ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਆ ਬੱਚੇ ਤੋਂ ਬਿਨਾਂ ਗਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਤੇ ਬਾਕੀ ਇਹ ਆ ਵੀ ਸੂਈਆਂ ਵਾ ਦੋਵੇਂ, ਆਪਣੀ ਦੁੱਧ ਦੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ ਕਿਤੇ ਵੀ ਪਸ਼ੂ ਲੈਣਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਬੁੱਢਾ ਸਾਹਿਬ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਹੁਣ ਨਾਗੇ ਪਾ ਦਿੰਦੇ ਜੇ ਵਿੱਚ।
ਮਾਲ ਹੀ ਨਹੀਂ ਭਾਜੀ ਮਿਲ ਰਿਹਾ।
ਆਹ ਤੁਸੀਂ ਦੱਸਣ ਦੇ ਥੋੜੇ ਘੱਟ ਲੱਭਣ ਦੇ, ਹੁਣ ਕੁਛ ਮੇਲੇ ਮੁੱਲੇ ਵੱਲ ਵੀ ਧਿਆਨ ਹੋ ਗਿਆ ਨਾ ਆਪਣੇ ਵੀਰਾਂ ਦਾ, ਨਾਲੇ ਆਪਣੇ ਇੱਥੇ ਵੀ ਡੇਰੇ ਬਾਬੇ ਨਾਨਕ ਦਾ ਮੇਲਾ ਚੱਲਣ ਦਿਆ ਸੀ ਸੰਗ ਦਾ ਹਨਾ।
ਮਾ ਮੇਲੇ ਵਾਲੇ ਧਿਆਨ, ਪਰ ਬਾਕੀ ਮਾਲ ਦੀ ਤੰਗੀ ਜ਼ਿਆਦਾ ਆ। ਮੇਲਾ ਚੱਲਣ ਦਿਆ ਨਾ, ਫਿਰ ਹੁਣ ਹੋਲੀਆਂ ਚੱਲ ਪੈਣੀਆਂ, ਤਾਂ ਕਰਕੇ।
ਹਾਂਜੀ ਹਾਂਜੀ। ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਪੰਜਾਸੀ ਛੇ ਉਣੱਤਰ ਚੌਦਾਂ ਪੰਜ ਗਿਆਰਾਂ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਇੱਥੋਂ ਹੀ ਕਰ ਲਈਏ।
ਹਾਂਜੀ ਹਾਂਜੀ ਭਾਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀ ਜੀ ਪੰਜਾਂ ਮਹੀਨੇ ਦੀ ਚੈੱਕ ਪਾਸ।
ਪੰਜਾਂ ਮਹੀਨੇ ਚੈੱਕ ਪਾਸ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ ਹਾਂਜੀ। ਅੱਠ ਕਿਲੋ ਦੁੱਧ ਜੀ, ਲੀਟਰ ਵਾਲਾ।
ਅੱਛਾ, ਅੱਠ ਕਿੱਲੋ ਦੁੱਧ ਹੈਗਾ। ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹਦੀਆਂ ਵੀ ਇੱਕ ਅੱਖ ਕਾਲੀ ਆ ਤੇ ਇੱਕ ਅੱਖ ਦਾ ਰੰਗ ਹੋਰ ਆ।
ਹਾਂ, ਥੋੜਾ ਜਿਹਾ ਫਰਕ ਹੈਗਾ ਜੀ।
ਆਹ ਦੇਖ ਸਕਦੇ ਜੀ, ਦੁੱਧ ਇਹਦੇ ਕੋਲ ਜਿਹੜਾ ਕਹਿੰਦੇ ਵੀ ਅੱਠ ਕਿੱਲੋ ਹੈਗਾ ਹੁਣ,
ਆ ਜਾ ਪੁੱਤ।
ਜਿਹੜਾ ਤੁਸੀਂ ਦੋ ਟਾਈਮ ਆਪਣਾ ਚੋ ਕੇ ਲੈ ਜਾਣਾ। ਤੇ ਪੰਜਾਂ ਮਹੀਨਿਆਂ ਦੀ ਜਿਹੜੀ ਚੈੱਕ ਪਾਸ ਦੱਸਦੇ।
ਚੱਲ
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਆ।
ਥੱਲੇ ਥੁੱਲੇ ਵੀ ਬੜੀ ਕਾਇਮ ਹੈ ਗਾਂ ਭਾਜੀ, ਦੇਖੋ ਥੱਲਾ।
ਤੇ ਇਹਦਾ ਮੁੱਲ ਫਿਰ?
ਵੀ ਜੀ ਥੋੜਾ ਅੱਖ 'ਚ ਫਰਕ ਹੈ, ਤੁਹਾਨੂੰ ਦੱਸਤਾ ਵਾ।
ਹਾਂਜੀ
ਜੇ ਥੋੜਾ ਅੱਖ 'ਚ ਨਾ ਫਰਕ ਹੁੰਦਾ ਫਿਰ ਤੀਹ ਦੀ ਦੇਣੀ, ਚੌਵੀ ਦੀ ਦੇ ਦਈਏ।
ਹਾਂਜੀ। ਕਰ ਦੋ ਛੋਟ ਛਾਟ ਹੋਰ, ਦੋ ਹਜ਼ਾਰ ਛੱਡ ਦਈਏ, ਬਾਈ ਹਜ਼ਾਰ ਦੀ ਦੇ ਦੋਗੇ।
ਦੱਸੋ ਭਾਜੀ। ਛੱਡ ਦਾਂਗੇ। ਹਾਂਜੀ, ਬਾਕੀ ਥੱਲਾ ਬੜਾ ਗਾਂ ਦਾ ਕਾਇਮ ਹੈ।
ਅੱਛਾ।
ਹੁਣ ਵੀ ਸੱਜਣਾ ਦੇ ਨਾਲ ਹੁਣ ਦੁੱਧ ਦੇਣ ਦੀ ਸੂੰਦਿਆਂ ਸੂੰਦਿਆਂ ਨੇ ਜਿੰਨੇ ਰੁਪਈਏ ਹੁਣ ਵੀਰ ਨੇ ਖਰਚਣੇ ਉਹ ਪੂਰੇ ਕਰ ਦੇਣੇ, ਫੇਰ ਰਕਮ ਦੀ ਗਾਂ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਆਹ ਜਿਹੜੀ ਗਾਂ ਜੇ, ਇਹ ਵੀ ਚੰਗੇ ਕੱਦ ਕੱਟਦੀ ਆ।
ਵੱਡੀ ਗਾਂ ਵੀ ਜੀ, ਭੁੱਖੀ ਭੱਖੀ ਆ, ਠੰਡੀ ਧੀਰੀ।
ਹਾਂਜੀ।
ਕੋਈ ਪਰਵਾਹ ਨਹੀਂ ਹੈਗੀ।
ਆ ਥਾਣੇ ਦੇ ਦੇਖ ਸਕਦੇ ਜੀ। ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਈ ਜੀ ਸੱਤ ਹੋ ਜੇ, ਅੱਠ ਹੋ ਜੇ।
ਅੱਛਾ।
ਹਾਂਜੀ, ਦੋਵਾਂ ਗਾਂ ਉਹ ਤੋਕੜ ਗੱਭਣ ਗਾਂ ਵੀ ਦੁੱਧ ਦਸ ਕਿਲੋ ਕਰ ਦੂਗੀ।
ਅੱਛਾ।
ਦ- ਨਸਲ ਜਾਤ ਬੜੀ, ਦੁੱਧ ਨੂੰ ਬੜਾ ਵਧੀਆ ਚੱਲਣ ਡਈ ਹੈ।
ਹਾਂਜੀ।
ਇਹ ਵੀ ਦੁੱਧ ਦਸ ਕਿਲੋ ਕਰ ਦੂਗੀ। ਇਹ ਦੋਵੇਂ ਗਾਵਾਂ ਆਪਾਂ ਡੇਅਰੀ ਚੋਂ ਲਈਆਂ, ਉਹ ਤੂੜੀ ਪਾਉਣ ਦੇ ਆ।
ਅੱਛਾ। ਅੱਛਾ।
ਜਿਹੜਾ ਵੀਰ ਹਰੇ ਵਾਲਾ ਲੈ ਜਾਊਗਾ, ਗਾਵਾਂ ਤਰਨ ਤਾਰਨ ਹੀ ਹੈ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਚੈੱਕ ਪਾਸ?
ਨਹੀਂ ਨਹੀਂ, ਇਹ ਨਹੀਂ ਚਾਹੀਦਾ।
ਚੈੱਕ ਪਾਸ ਨਹੀਂ ਆ ਹਨਾ ਇਹ?
ਨਾ ਨਾ, ਹਾਂਜੀ ਹਾਂਜੀ।
ਠੀਕ ਆ।
ਇਹ ਬਣੀ ਹੈਗੀ ਪਰ ਇਹਦੀ ਗਾਰੰਟੀ ਕੋਈ ਨਹੀਂ।
ਅੱਛਾ, ਇਹਦੀ ਗਰੰਟੀ ਕੋਈ ਨਹੀਂ ਹੈ।
ਹਾਂਜੀ ਹਾਂਜੀ।
ਤੇ ਇਹ ਆ ਵੀ ਅਜੇ ਇਹਦੀ ਕੋਈ ਗਰੰਟੀ ਨਹੀਂ ਆ ਨਾ, ਇਹ ਖਾਲੀਆਂ 'ਚ ਹੀ ਜਾਣੀ ਆ।
ਹਾਂਜੀ ਹਾਂਜੀ, ਇਹਦੀ ਇਹ ਖਾਲੀ ਜੀ।
ਤੇ ਤੋਰੋ ਫਿਰ ਇਹਨੂੰ।
ਭਾਈ ਫੁੱਲ ਵੱਡੀ ਗਾਂ, ਠੰਡੀ ਧੀਰੀ।
ਤੇ ਇਹਦਾ ਫਿਰ ਮੁੱਲ
ਦੇ ਦੀ ਹਰਪ੍ਰੀਤ ਜੀ ਪੰਦਰਾਂ ਹਜ਼ਾਰ ਦੀ।
ਕਰ ਦੋ ਕੋਈ ਛੋਟ ਛਾਟ।
ਚੌਦਾਂ ਦੇ ਦਾਂਗੇ, ਤੁਸੀਂ ਦੱਸੋ।
ਹਜ਼ਾਰ ਦੋ ਹਜ਼ਾਰ ਹੋਰ ਛੱਡ ਦੋ, ਹਜ਼ਾਰ ਕੁ।
ਦੇ ਦਾਂਗੇ ਬਾਰਾਂ ਹਜ਼ਾਰ ਦੀ।
ਅੱਛਾ, ਬਾਰਾਂ ਦੇ ਦੋਗੇ।
ਆਉਂਦੀ ਨਹੀਂ ਪਰ ਦੇ ਦਾਂਗੇ।
ਅੱਛਾ, ਦੁੱਧ ਸੱਤ ਕਿਲੋ ਘਰੋਂ ਚਵਾ ਦੋਗੇ ਨਾ?
ਹਾਂਜੀ। ਭਾਜੀ ਮੈਂ ਨਾ ਕੋਈ ਸੇਵਾ ਕਰੇ ਚਾਰ ਦਿਨ, ਬਰਤਨ ਪਾਲੇ ਡੇਅਰੀ ਵਾਲੇ ਵਿਚਾਰੇ, ਪੈਲੀ ਡੇਢ ਕਿੱਲਾ ਠੇਕੇ ਲਈ, ਇਹਨੂੰ ਚੱਟੀ ਪੈ ਗਈ, ਗਲੇ ਵੱਜ ਗਏ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੂੜੀ ਪਾਉਂਦੇ ਆ ਉਹ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਇੱਥੋਂ ਹੀ ਵੇਚ ਚਾਖ ਕੇ ਖੜੇ। ਤੇ ਆ ਚੈੱਕ ਪਾਸ ਦੀ ਕਿੰਨੇ ਦਿਨਾਂ ਤੱਕ ਗਰੰਟੀ ਦਓਗੇ?
ਬਸ ਜੀ ਬਸ। ਭਾਜੀ ਇੱਥੋਂ ਹੀ ਕਰਾ ਲਾਂਗੇ।
ਅੱਛਾ, ਇੱਥੋਂ ਹੀ, ਜਾਂ ਇੱਕ ਅੱਧਾ ਦਿਨ ਤੇ ਚਲੋ ਹੁੰਦਾ ਹੀ ਆ ਫਿਰ ਵੀ।
ਹਾਂਜੀ ਹਾਂਜੀ। ਹਾਂਜੀ, ਦੋ ਦਿਨ ਦੇ ਦਾਂਗੇ।
ਦੋ ਦਿਨ, ਦੋ ਦਿਨ ਦੇ ਵਿੱਚ ਵਿੱਚ ਜਿਹੜਾ ਕੋਈ ਵੀ ਆਪਣੀ ਚੈੱਕ ਕਰਵਾ ਲੇ ਜੋ ਵੀ ਆ, ਤੇ ਆਪਣੀ ਸਮਝਣਾ ਵੇਖ ਕੇ ਖੜੇ ਜੀ।
ਹਾਂਜੀ ਹਾਂਜੀ।